Jagjitsinghdallewal, ਵੱਡੀ ਖਬਰ ਜਿਹੜੀ, ਜਿਨ੍ਹਾਂ ਨੂੰ Jalandhar ਨੇ ਹਸਪੀਟਲ ਲਿਆਂਦਾ ਗਿਆ ਵਾ। ਇਹ ਇਸ ਵਕਤ ਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਉਹ ਦੇਖੋ ਤੁਸੀਂ ਇੱਥੇ। ਅਸੀਂ Jalandhar ਦੇ PIMS hospital ਵਿਖੇ ਮੌਜੂਦ ਹਾਂ। ਕੁਝ ਹੀ ਦੇਰ ਪਹਿਲਾਂ ਜਿਹੜਾ ਹੈ ਕਿ ਵੱਡਾ ਕਾਫਲਾ ਇੱਕ ਆਂਦਾ ਵਾ ਤੇ ਉਹ ਕਾਫਲਾ ਜਿਹੜਾ ਹੈ ਕਿ Jagjitsinghdallewal ਹੋਰਾਂ ਨੂੰ ਲੈ ਕੇ ਜਿਹੜਾ ਹੈ ਕਿ ਉਹ Jalandhar ਵਿਖੇ ਪਹੁੰਚਦਾ। ਬਿਲਕੁਲ ਠੀਕ ਤੁਸੀਂ ਸੁਣ ਰਹੇ ਹੋ, Jagjitsinghdallewal ਨੂੰ ਹੁਣ Jalandhar ਨੂੰ ਅੱਧੀ ਰਾਤ ਨੂੰ ਸ਼ਿਫਟ ਕੀਤਾ ਗਿਆ। ਕੁਝ ਸਮਾਂ ਪਹਿਲਾਂ ਜ਼ਰੂਰ ਉਹਨਾਂ ਨੂੰ ਕਿਲ੍ਹਾ ਭਵਾਨੀਗੜ੍ਹ ਤੋਂ ਜਿਹੜਾ ਹੈ ਕਿ ਉਹ ਜਲ ਲੈ ਕੇ ਜਾਇਆ ਗਿਆ ਸੀਗਾ। ਹਾਲਾਂਕਿ ਕਿਆਸਰਾਈਆਂ ਬਹੁਤ ਲਗਾਈਆਂ ਜਾ ਰਹੀਆਂ ਸੀ ਉਹਨਾਂ ਨੂੰ ਲੁਧਿਆਣਾ ਲੈ ਕੇ ਜਾਇਆ ਜਾ ਸਕਦਾ ਜਾਂ ਮੋਹਾਲੀ ਲੈ ਕੇ ਜਾਇਆ ਜਾ ਸਕਦਾ, ਪਰ ਪੰਜਾਬ ਪੁਲਿਸ ਤੇ ਖਾਸ ਤੌਰ ਤੇ ਪੰਜਾਬ ਸਰਕਾਰ ਵੱਲੋਂ ਜੋ ਇਹ ਫੈਸਲਾ ਲਿਆ ਗਿਆ ਵਾ, ਉਹ ਬੇਹੱਦ ਜਿਹੜਾ ਹੈ ਕਿ ਉਹ ਗੰਭੀਰ ਫੈਸਲਾ ਲੈਂਦੇ ਹੋਏ Jagjitsinghdallewal ਹੋਰਾਂ ਨੂੰ ਇਸ ਵਕਤ ਜਿਹੜਾ ਹੈ ਕਿ ਉਹ Jalandhar ਦੇ PIMS hospital ਵਿਖੇ ਲੈ ਕੇ ਆਏ ਨੇ। ਸਾਹਮਣੇ ਤੁਸੀਂ ਇਸ ਵਕਤ ਐਂਬੂਲੈਂਸ ਦੇਖ ਸਕਦੇ ਹੋ ਕਿ ਵੱਡਾ ਕਾਫਲਾ ਜਿਹੜਾ ਇਸ ਵਕਤ ਗੱਡੀਆਂ ਦਾ ਵੀ ਉਹ ਅੰਦਰ ਇਸ ਵਕਤ ਮੌਜੂਦ ਹੈ, ਪੁਲਿਸ ਪ੍ਰਸ਼ਾਸਨ ਇਸ ਵਕਤ ਮੌਜੂਦ ਹੈ। ਪੂਰੇ ਹਸਪੀਟਲ ਨੂੰ ਜਿਹੜਾ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਵਾ। ਈਵਨ ਤੱਕ ਕਿ ਜਿਹੜੇ ਲੋਕ ਅੰਦਰ ਇਲਾਜ ਵੀ ਜਿਹੜੇ ਇਲਾਜ ਵੀ ਨੇ, ਉਸ ਤੋਂ ਇਲਾਵਾ ਉਹਨਾਂ ਦੇ ਜਿਹੜੇ ਪਰਿਜਨ ਨੇ ਉਹਨਾਂ ਨੂੰ ਵੀ ਬੜਾ ਜਿਹੜਾ ਕਿ ਉਹ ਅੰਦਰ ਚੈਕਿੰਗ ਕਰਕੇ ਜਾਂ ਜਾਂਚ ਕਰਕੇ, ਪੁੱਛ ਪੜਤਾਲ ਕਰਕੇ ਜਿਹੜਾ ਹੈ ਕਿ ਉਹਨਾਂ ਨੂੰ ਅੰਦਰ ਤੋਰਿਆ ਜਾ ਰਿਹਾ ਵਾ। ਸਰਕਾਰ ਦਾ ਇਹ ਕਦਮ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਲਿਆ ਵਾ, ਖਾਸ ਤੌਰ ਤੇ ਉਹਦਾ ਮੋਟਿਵ ਕੀ ਹੈ ਪਿੱਛੇ ਦਾ, ਇਹ ਆਪਣੇ ਆਪ ਦੇ ਵਿੱਚ ਹੀ ਜਿਹੜਾ ਹੈ ਕਿ ਉਹ ਬਹੁਤ ਸਾਰੇ ਜਿਹੜਾ ਕਿ ਸਵਾਲ ਵੀ ਪੈਦਾ ਕਰਦਾ। ਪਰ Jalandhar ਦਾ ਜਿਹੜਾ PIMS hospital ਹੈ, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਜਿਹੜਾ ਇੱਕ ਹਸਪੀਟਲ ਹੈ। ਪ੍ਰੈਮਿਸਿਸ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਇਸ ਵਕਤ ਜਿਹੜੀ ਫੋਰਸ ਲੱਗੀ ਹੋਈ ਹੈ। ਹਾਲਾਂਕਿ ਅੰਦਰ ਡਿਪਾਰਟਮੈਂਟ ਸਾਰੇ ਨੇ, ਮਲਟੀ ਸਪੈਸ਼ਲਿਟ ਸਪੈਸ਼ਲਿਸਟ ਇਹ ਹਸਪੀਟਲ ਹੈਗਾ ਵਾ, ਜਿਹੜੀ ਇੱਕ ਪ੍ਰਾਈਵੇਟ ਜਿਹੜੀ ਇੱਕ ਹਸਪੀਟਲ ਦੀ ਚੇਨ ਇਹਨੂੰ ਚਲਾਉਂਦੀ ਹੈ। ਡਾਇਰੈਕਟੋਰੇਟ ਜਿਹੜੇ ਨੇ ਕੀ ਇੱਥੇ ਉਹਦੇ ਬੈਠਦੇ ਨੇ। ਪਰ ਜਿਸ ਤਰੀਕੇ ਦੇ ਨਾਲ ਰਾਤ ਵੇਲੇ ਇਸ ਵੇਲੇ ਚੁੱਪ ਚੁਪੀਤੇ ਇਸ ਵੇਲੇ Jagjitsinghdallewal ਹੋਰਾਂ ਨੂੰ Jalandhar ਵਿਖੇ ਸ਼ਿਫਟ ਕੀਤਾ ਗਿਆ ਵਾ, ਜ਼ਰੂਰ ਉਹਦੇ ਪਿੱਛੇ ਕੋਈ ਪਲੈਨਿੰਗ ਵੀ ਹੋਏਗੀ। ਹਾਲਾਂਕਿ ਇਸ ਵਕਤ ਰਾਤ ਦਾ ਸਮਾਂ ਇੱਥੇ ਹੋਇਆ, ਪੌਣੇ ਦੋ ਵਜੇ ਦਾ ਇਸ ਵਕਤ ਸਮਾਂ ਹੋਣ ਵਾਲਾ ਵਾ, ਪਰ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਕਿਸਾਨ ਜਥੇਬੰਦੀ ਇਸ ਵਕਤ ਇੱਥੇ ਪਤਾ ਨਹੀਂ ਹੈ, ਕਿਉਂਕਿ ਵੱਡਾ ਕਾਰਨ ਇਹੀ ਦੱਸਿਆ ਜਾ ਰਿਹਾ, ਕਿਸੇ ਨੂੰ ਵੀ ਇਸ ਗੱਲ ਦੀ ਜਿਹੜੀ ਹੈ ਕਿ ਭਿਣਕ ਨਹੀਂ ਸੀ ਕਿ Jagjitsinghdallewal ਹੋਰਾਂ ਨੂੰ Jalandhar ਦੇ PIMS hospital ਵਿਖੇ ਜਿਹੜਾ ਕਿ ਉਹ ਲਿਆਂਦਾ ਜਾ ਰਿਹਾ। ਹੁਣ ਵੇਖਣਾ ਹੋਏਗਾ ਕਿਸ ਤਰੀਕੇ ਦੇ ਨਾਲ ਅਗਲੀ ਸਾਰੀ ਕਾਰਵਾਈ ਬਣਦੀ ਹੈ ਤੇ ਸਵੇਰ ਚੜ੍ਹਦਿਆਂ, ਦਿਨ ਚੜ੍ਹਦਿਆਂ ਕਿਸਾਨ ਜਥੇਬੰਦੀਆਂ ਦਾ ਕੀ ਜਿਹੜਾ ਕਿ ਉਹ ਰੁਖ ਰਹਿਣ ਵਾਲਾ ਹੈ। Promise Singh, P T C news, Jalandhar.